ਹੈਲੋ, ਹਾਂਜੀ, Sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ ਜਾਣੇ? ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਲਓ ਜੀ, ਇਹ ਵੀਡੀਓ ਹੈਗੀ ਹੈ ਜੀ ਐਤਵਾਰ ਦੀ। ਤੇ ਇੱਥੇ ਮੈਂ ਸਾਰੇ ਜਿਵੇਂ ਕਿ ਰੋਟੀ ਵਗੈਰਾ ਖਾ ਕੇ ਹੈ ਨਾ, ਸਾਰਾ ਕੰਮ ਧੰਦਾ ਖਤਮ ਕਰਨ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਭਾਂਡੇ ਸਾਫ਼ ਕਰਨ, ਕਿਉਂਕਿ ਇਸ ਤੋਂ ਪਹਿਲਾਂ ਦੇ ਜਿਹੜੇ ਕੰਮ ਧੰਦੇ ਸੀਗੇ ਉਹ ਆਪਾਂ ਪਿਛਲੇ ਬਲੌਗ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰ ਚੁੱਕੇ ਸੀਗੇ। ਅਤੇ ਉਸ ਤੋਂ ਬਾਅਦ ਫਿਰ ਮੈਂ ਮੱਝਾਂ ਨੂੰ ਪਾਣੀ ਪੂਣੀ ਪਿਆ ਕੇ ਬੰਨ੍ਹ ਕੇ ਫਿਰ ਮੈਂ ਭਾਂਡੇ ਸਾਫ਼ ਕਰਨ ਲੱਗ ਗਈ ਸੀਗੀ। ਅਤੇ ਭਾਂਡੇ ਅੱਜ ਮੈਂ ਇੱਥੇ ਸਾਫ਼ ਕਰ ਰਹੀ ਹਾਂ ਕਿਉਂਕਿ ਅੱਜ ਹਨੇਰੀ ਜਿਹੜੀ ਆ ਬਹੁਤ ਜ਼ਿਆਦਾ ਚੱਲ ਰਹੀ ਸੀਗੀ, ਇੱਥੇ ਥੋੜ੍ਹੀ ਜਿਹੀ ਹਵਾ ਘੱਟ ਲੱਗ ਰਹੀ ਸੀ ਇੱਧਰਲੀ ਸਾਈਡ ਨੂੰ।
ਸਾਗ ਕਿਤੇ ਘੰਟੇ 'ਚ ਬਣ ਜਾਂਦਾ।
ਹੋਰ ਕਿੰਨੇ ਘੰਟਿਆਂ ਚ ਬਣਦਾ?
ਅਤੇ ਫਿਰ ਮੈਂ ਇੱਥੇ ਧੁੱਪੇ ਰੱਖ ਲਏ ਸੀਗੇ ਅਤੇ ਮੈਂ ਭਾਂਡੇ ਮਾਂਜ ਕੇ ਅਤੇ ਫਿਰ ਉੱਪਰੋਂ ਕਵਰ ਕਰ ਦੂੰਗੀ ਜਾਣੀ ਕਿ ਕੱਪੜੇ ਦੇ ਨਾਲ, ਅਤੇ ਫਿਰ
ਅੱਛਾ, ਅੱਧੇ ਚ ਬਣ ਜਾਂਦਾ। ਕੱਪੜੇ ਦੇ ਤਾਂ ਉੱਤੇ ਠੰਡ ਲੱਗੀ।
ਚੱਕ ਲਾ, ਦੀਂਦਾ ਨੀ ਗਾ।
ਭਾਂਡਿਆਂ ਨੂੰ ਧੁੱਪ ਵੀ ਲੱਗ ਜੂਗੀ ਅਤੇ ਉੱਪਰ ਮਿੱਟੀ ਵੀ ਨਹੀਂ ਪੈਂਦੀ ਹੈਗੀ। ਅਤੇ ਬਾਕੀ ਜਦੋਂ ਹੁਣ ਹਵਾ ਜਿਹੀ ਚੱਲਦੀ ਹੈ ਨਾ ਤਾਂ ਫਿਰ ਬਾਹਰੋਂ ਰੇਤਾ ਜਿਹੀ ਉੱਡ ਉੱਡ ਕੇ ਕਾਫੀ ਆਈ ਜਾਂਦੀ ਰਹਿੰਦੀ ਆ।
ਤੈਨੂੰ ਹੁਣ ਪਤਾ ਲੱਗਾ।
ਅਤੇ ਇੱਕ ਧੁੱਪ ਦੇ ਵਿੱਚ ਮੱਖੀਆਂ ਜ਼ਿਆਦਾ ਤੰਗ ਕਰਦੀਆਂ, ਜੇ ਧੁੱਪ ਦੇ ਵਿੱਚ ਨਹੀਂ ਬਹਿੰਦੇ ਤਾਂ ਫਿਰ ਤਾਂ ਵੀ ਔਖਾ ਹੈ, ਜੇ ਧੁੱਪੇ ਬੈਠਦੇ ਹਾਂ ਤਾਂ ਫਿਰ ਮੱਖੀਆਂ ਪਰੇਸ਼ਾਨ ਕਰਦੀਆਂ, ਜੇ ਅੰਦਰ ਬੈਠਦੇ ਹਾਂ ਤਾਂ ਅੰਦਰ ਠਾਰੀ ਚੜ੍ਹਦੀ ਆ, ਵੀ ਠੰਡ ਲੱਗਦੀ ਆ। ਅਤੇ ਹੁਣ ਮੈਂ ਇੱਕ ਵਾਰੀ ਭਾਂਡੇ ਸਾਰੇ ਧੋ ਕੇ ਅਤੇ ਫਿਰ ਭਾਂਡਿਆਂ ਨੂੰ ਉੱਪਰੋਂ ਢੱਕ ਦੂੰਗੀ ਅਤੇ ਉਸ ਤੋਂ ਬਾਅਦ ਇੱਥੋਂ ਜਿਹੜੀ ਫਰਸ਼ ਆ ਉਹ ਵੀ ਸਾਫ਼ ਕਰ ਦਾਂਗੇ ਆਪਾਂ। ਅਤੇ ਪਹਿਲਾਂ ਮੈਂ ਬੱਠਲ ਦੇ ਵਿੱਚ ਇੱਧਰੋਂ ਧੋ ਲੈਂਦੀ ਹਾਂ ਭਾਂਡੇ, ਮਾਂਜੇ ਹੋਏ ਨੇ ਭਾਂਡੇ ਜੀ ਸਰਫ ਦੇ ਨਾਲ, ਸਾਬਣ ਦੇ ਨਾਲ। ਅਤੇ ਉਸ ਤੋਂ ਬਾਅਦ ਬੱਠਲ ਦੇ ਵਿੱਚ ਪਹਿਲਾਂ ਆਪਾਂ ਧੋ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਦੂਸਰੇ ਸਾਫ਼ ਪਾਣੀ ਦੇ ਵਿੱਚ ਕੱਢ ਕੇ ਅਤੇ ਟੋਕਰੀ ਦੇ ਵਿੱਚ ਰੱਖ ਦਿੰਦੇ ਹਾਂ। ਅਤੇ ਬਾਕੀ ਇਸ ਦੇ ਨਾਲ ਨਾਲ ਹੀ ਅੱਜ ਆਪਾਂ ਤੁਹਾਨੂੰ ਇੱਕ ਹੋਰ ਨੁਸਖਾ ਦੱਸਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਆਪਾਂ ਜਿਹੜਾ ਅੱਜ ਨੁਸਖਾ ਦੱਸਾਂਗੇ ਤੁਹਾਨੂੰ ਦੱਸਾਂਗੇ ਜੀ ਥਾਇਰਾਇਡ ਤੋਂ, ਅਤੇ ਥਾਇਰਾਇਡ ਤੋਂ ਅਤੇ ਇੱਕ ਸਿਰ ਦਰਦ ਕਰਨ ਤੋਂ, ਕਿਉਂਕਿ ਜਦੋਂ ਆਪਾਂ ਨਿਗਾਹ ਲਗਾ ਕੇ ਕਈ ਵਾਰੀ ਹੈ ਨਾ ਕੋਈ ਨਿਗਾਹ ਵਾਲਾ ਕੰਮ ਕਰਦੇ ਹਾਂ, ਜਿਵੇਂ ਨਿਗਾਹ ਲਗਾ ਕੇ ਕੋਈ ਚਾਹੇ ਕੱਪੜਿਆਂ ਦਾ ਲਾ ਲਓ ਜਾਂ ਕੋਈ ਬਰੀਕੀ ਕੰਮ ਕੋਈ ਵੀ ਹੁੰਦਾ, ਸਿਲਾਈ ਕਢਾਈ ਦਾ ਹੈ ਨਾ ਕੰਮ ਕਰਦੇ ਹਾਂ, ਅਤੇ ਕਈ ਵਾਰੀ ਇਸ ਤਰ੍ਹਾਂ ਹੁੰਦਾ ਜੀ ਆਪਾਂ ਨਿਗਾਹ ਲਾਉਣ ਦੇ ਨਾਲ ਆਪਣਾ ਜਿਹੜਾ ਸਿਰ ਆ ਉਹ ਦਰਦ ਕਰਨ ਲੱਗ ਜਾਂਦਾ, ਅਤੇ ਉਹਦੇ ਵਾਸਤੇ ਵੀ ਆਪਾਂ ਤੁਹਾਨੂੰ ਦੱਸਾਂਗੇ ਅੱਜ ਟਿਪਸ। ਅਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਤੇ ਬਾਕੀ ਤੁਹਾਨੂੰ ਰਿਕੁਐਸਟ ਆ, ਜੇਕਰ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਤੇ ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਸਕਿੱਪ ਨਾ ਕਰਿਆ ਕਰੋ ਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ। ਅਤੇ ਜਿਸ ਵੀਡੀਓ ਦੇ ਵਿੱਚ ਆਪਾਂ ਹੁਣ ਕੋਈ ਵੀ ਤੁਹਾਨੂੰ ਨੁਸਖਾ ਦੱਸਦੇ ਹੁੰਦੇ ਆ, ਅਤੇ ਉਸ ਵੀਡੀਓ ਨੂੰ ਤਾਂ ਥੋੜ੍ਹਾ ਜਿਹਾ ਗੌਰ ਦੇ ਨਾਲ ਸੁਣ ਲਿਆ ਕਰੋ ਜੀ, ਫਿਰ ਤੁਹਾਨੂੰ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ ਗੀ ਅਤੇ ਮੈਨੂੰ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ ਗੀ, ਕਿਉਂਕਿ ਫਿਰ ਜਦੋਂ ਤੁਹਾਨੂੰ ਵਾਰ-ਵਾਰ ਤੁਸੀਂ ਕਮੈਂਟ ਕਰਕੇ ਪੁੱਛਦੇ ਹੋ ਅਤੇ ਫਿਰ ਮੈਨੂੰ ਵੀ ਇਸ ਤਰ੍ਹਾਂ ਲੱਗਦਾ ਵੀ ਪਤਾ ਨਹੀਂ ਸਮਝ ਨਹੀਂ ਲੱਗੀ ਤਾਂ ਪੁੱਛ ਰਹੇ ਨੇ, ਹੈ ਨਾ। ਅਤੇ ਤੁਸੀਂ ਧਿਆਨ ਨਾਲ ਪੁੱਛ ਲਿਆ ਕਰੋ, ਸੋਰੀ ਜੀ, ਧਿਆਨ ਨਾਲ ਦੇਖ ਲਿਆ ਕਰੋ ਵੀਡੀਓ ਨੂੰ, ਸੁਣ ਲਿਆ ਕਰੋ। ਅਤੇ ਕੋਈ ਗੱਲ ਨਹੀਂ ਜੀ, ਬਾਕੀ ਜੇ ਤੁਹਾਨੂੰ ਸੁਣਨ ਦੇ ਬਾਵਜੂਦ, ਪੂਰੀ ਵੀਡੀਓ ਦੇਖਣ ਦੇ ਬਾਵਜੂਦ ਨਾ ਸਮਝ ਲੱਗੇ ਤਾਂ ਕੋਈ ਗੱਲ ਨਹੀਂ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ।
ਉਹ ਕਿਉਂ ਹਿੱਲੀ ਜਾਂਦਾ ਜਾਣ ਕੇ?
ਅਤੇ ਚਲੋ ਜੀ, ਬਸ ਇੱਥੇ ਹੁਣ ਆਪਾਂ ਭਾਂਡੇ ਧੋ ਲਿਆ ਅਤੇ ਹੁਣ ਆਪਾਂ ਕਰਾਂਗੇ ਰੈਸਟ ਦਸ ਕੁ ਮਿੰਟ।
ਬਸ ਪਤਾ।
ਅਤੇ ਹਾਂਜੀ ਲਓ ਜੀ, ਇਹ ਹੈਗਾ ਜੀ ਅਗਲੇ ਦਿਨ ਦਾ ਮੋਰਨਿੰਗ ਦਾ ਟਾਈਮ। ਅਤੇ ਮੈਂ ਆਪਣੇ ਇਸ ਤੋਂ ਪਹਿਲਾਂ ਦੇ ਜਿਹੜੇ ਕੰਮ ਧੰਦੇ ਸੀ ਉਹ ਖਤਮ ਕਰਕੇ ਅਤੇ ਹੁਣ ਮੈਂ ਲੱਗੀ ਸੀਗੀ ਅਰਸ਼ਨੂਰ ਦੀ ਯੂਨੀਫਾਰਮ ਪ੍ਰੈਸ ਕਰਨ। ਅਤੇ ਮੈਂ ਜਾਣੀ ਕਿ ਸ਼ੋਲ ਚੇਂਜ ਨਹੀਂ ਕੀਤਾ ਸੀਗਾ, ਗੁਰਦੁਆਰਾ ਸਾਹਿਬ ਤੋਂ ਆਉਣ ਤੋਂ ਬਾਅਦ ਉਹੀ ਸ਼ੋਲ ਰੱਖ ਲਿਆ ਅਤੇ ਬਾਅਦ 'ਚ ਹੁਣ ਮੈਂ ਚੇਂਜ ਕਰਦੀ ਹਾਂ ਸ਼ੋਲ, ਕਿਉਂਕਿ ਫਿਰ ਇਸ ਤਰ੍ਹਾਂ ਹੁੰਦਾ ਵੀ ਹੈ ਨਾ, ਆਪਣੇ ਕੰਮ ਹੀ ਉਵੇਂ ਦੇ ਕੰਮ ਦੇ ਵਿੱਚ ਫਿਰ ਸਾਰੇ ਇਸ ਤਰ੍ਹਾਂ ਗੰਦੇ ਜਿਹੇ ਹੋ ਜਾਂਦੇ ਨੇ। ਤਾਂ ਕਰਕੇ ਫਿਰ ਮੈਂ ਜਦੋਂ ਕੰਮ ਕਰਦੀ ਹੁੰਦੀ, ਕੰਮ ਵਾਸਤੇ ਤਾਂ ਮੇਰੇ ਦੋ ਸ਼ੋਲ ਹੀ ਲਾਏ ਨੇ ਘਰੇ, ਤਾਂ ਵੀ ਜਾਣੀ ਕਿ ਉਹੀ ਲੈਂਦੀ ਹੁੰਦੀ ਹਾਂ ਅਤੇ ਉਹ ਵੀ ਨਿੱਘੇ ਨੇ। ਅਤੇ ਚਲੋ ਜੀ, ਹੁਣ ਮੈਂ ਯੂਨੀਫਾਰਮ ਕਰਕੇ ਪ੍ਰੈਸ, ਫਿਰ ਆਪਣੇ ਅਗਲੇ ਕੰਮ ਧੰਦੇ ਕਰਦੀ ਹਾਂ। ਅਤੇ ਅੱਜ ਤਾਂ ਮੇਰਾ ਸਾਫ਼ ਸਫਾਈ ਦਾ ਕੰਮ ਵੀ ਕਾਫੀ ਵਧਿਆ ਪਿਆ, ਕਿਉਂਕਿ ਕੱਲ੍ਹ ਪੂਰਾ ਦਿਨ ਹਨੇਰ ਚੱਲੀ ਗਿਆ ਅਤੇ ਮਿੱਟੀ ਘੱਟਾ ਜਿਹਾ ਕਾਫੀ, ਜਾਣੀ ਕਿ ਵਿਹੜੇ ਦੇ ਵਿੱਚ ਵੀ ਇੰਨੀ ਇੰਨੀ ਰੇਤਾ ਹੋਈ ਪਈ ਆ। ਅਤੇ ਅੰਦਰਾਂ ਅੰਦਰਾਂ ਵੱਲ ਤਾਂ ਵੈਸੇ ਇੰਨੀ ਨਹੀਂ ਆਉਂਦੀ ਹੈਗੀ, ਕਿਉਂਕਿ ਚਲੋ ਹੈ ਨਾ ਕਵਰ ਕਰਕੇ ਨਹੀਂ ਆਉਂਦੀ ਇੰਨੀ, ਪਰ ਫਿਰ ਵੀ ਸਰਕ ਸਰਕ ਜਿਹੀ ਤਾਂ ਹੋਈ ਜਾਂਦੀ ਹੈ, ਕਿਉਂਕਿ ਬਾਹਰੋਂ ਪੈਰਾਂ ਦੇ ਨਾਲ ਲੱਗ ਲੱਗ ਕੇ ਅੰਦਰ ਰੇਤਾ ਆਈ ਜਾਂਦੀ ਆ। ਅਤੇ ਵਿਹੜੇ ਦੇ ਵਿੱਚ ਵੀ ਇੰਨੀ ਰੇਤਾ ਉੱਡੀ ਪਈ, ਅੱਡ ਉੱਡ ਕੇ ਬਾਹਰੋਂ ਆਈ ਜਾਂਦੀ ਰਹਿੰਦੀ ਹੈ। ਅਤੇ ਮੈਂ ਹਾਲੇ ਵਿਹੜਾ ਵੀ ਨਹੀਂ ਸੁੰਬਰਿਆ ਸੀਗਾ ਅੱਜ, ਮੈਂ ਕਿਹਾ ਥੋੜ੍ਹਾ ਜਿਹਾ ਮੈਂ ਲੇਟ ਸੁੰਬਰੂੰਗੀ, ਕਿਉਂਕਿ ਜਦੋਂ ਹਨੇਰੀ ਦਾ ਮਿੱਟੀ ਘੱਟਾ ਜਿਹਾ ਹੁੰਦਾ ਉਦੋਂ ਫਿਰ ਥੋੜ੍ਹਾ ਜਿਹਾ ਮੈਂ ਲੇਟ ਸੁੰਬਰਦੀ ਹੁੰਦੀ ਹਾਂ। ਮੈਂ ਕਿਹਾ ਚੱਲ ਥੋੜ੍ਹਾ ਜਿਹਾ ਲੇਟ ਸੁੰਬਰੂੰਗੀ, ਅਤੇ ਕਿਉਂਕਿ ਕੂੜਾ ਕਾਫੀ ਬਣ ਜਾਂਦਾ, ਇੱਕ ਇੱਟਾਂ ਦੀਆਂ ਵਿਰਲਾਂ ਜਿਹੀਆਂ ਦੇ ਵਿੱਚ ਜਿਹੜੀਆਂ ਕੂੜਾ ਜਿਹਾ ਫਸ ਜਾਂਦਾ, ਇੱਕ ਡੇਕ ਦੇ ਪੱਤੇ ਪੁੱਤੇ ਹੋ ਜਾਂਦੇ, ਬਾਕੀ ਪਾਸਿਓਂ ਦਰੱਖਤ ਦੇ ਪੱਤੇ ਪੁੱਤੇ ਜਿਹੇ ਕਾਫੀ ਆ ਜਾਂਦੇ ਨੇ। ਅਤੇ ਹੁਣ ਮੈਂ ਪਹਿਲਾਂ ਕਰ ਲਾਂ ਯੂਨੀਫਾਰਮ ਪ੍ਰੈਸ, ਉਸ ਤੋਂ ਬਾਅਦ ਫਿਰ ਆਪਾਂ ਅਗਲੇ ਕੰਮ ਧੰਦੇ ਕਰਦੇ ਹਾਂ ਜੀ। ਅਤੇ ਅੱਜ ਤਾਂ ਸਾਫ਼ ਸਫਾਈਆਂ ਨੇ ਦਿਹਾੜੀ ਲਾ ਦੇਣੀ ਆ ਸਾਰੀ, ਕਿਉਂਕਿ ਸਾਰੀਆਂ ਸਾਫ਼ ਸਫਾਈਆਂ 'ਤੇ ਕਾਫੀ ਟਾਈਮ ਲੱਗ ਜਾਣਾ। ਜਿਸ ਦਿਨ ਹਨੇਰੀ ਹਨੂਰੀ ਹੁੰਦੀ ਆ ਅਤੇ ਉਸ ਦਿਨ ਆਈਂ ਹੁੰਦਾ।
ਤੇ ਹਾਂਜੀ ਲਓ ਜੀ, ਆਪਾਂ ਯੂਨੀਫਾਰਮ ਪ੍ਰੈਸ ਕਰਨ ਤੋਂ ਬਾਅਦ ਫਿਰ ਚਾਹ ਚੁ ਪੀ ਕੇ ਤੇ ਮੈਂ ਲੱਗ ਗਈ ਵਿਹੜਾ ਸੁੰਬਰਨ। ਤੇ ਆਟਾ ਵਗੈਰਾ ਤਾਂ ਚਲੋ ਮੈਂ ਗੁੰਨ ਕੇ ਰੱਖ ਹੀ ਲਿਆ ਸੀਗਾ ਜੀ ਪਹਿਲਾਂ, ਤੇ ਬਾਕੀ ਰੋਟੀ ਦੀ ਤਾਂ ਸਾਰੀ ਤਿਆਰੀ ਆ, ਬਸ ਮੈਂ ਰੋਟੀ ਬਣਾਉਣੀ ਹੋਈ ਆ ਹੁਣ ਅਰਸ਼ਨੂਰ ਵਾਸਤੇ। ਫਿਰ ਮੈਂ ਕਿਹਾ ਚੱਲ ਹਜੇ ਟਾਈਮ ਪਿਆ ਤੇ ਵਿਹੜਾ ਸੁੰਬਰਦਾ ਪਹਿਲਾਂ, ਕਿਉਂਕਿ ਜਦੋਂ ਵਿਹੜੇ ਦੇ ਵਿੱਚ ਇੰਨਾ ਕੂੜਾ ਜਿਹਾ ਦੇਖ ਲੈਂਦੇ ਹਾਂ ਨਾ, ਮਿੱਟੀ ਘੱਟਾ ਜਿਹਾ ਹੈ ਨਾ, ਤੇ ਉਦੋਂ ਫਿਰ ਬਾਕੀ ਵੈਸੇ ਤਾਂ ਇਸ ਤੋਂ ਪਹਿਲਾਂ ਜਿਹੜਾ ਨਾ ਵਿਹੜਾ ਵਧੀਆ ਸਾਫ਼ ਸਾਫ਼ ਰਹਿੰਦਾ ਸੀ, ਮੈਂ ਇਸ ਵਕਤ ਸੁੰਬਰ ਦਿੰਦੀ ਸੀਗੀ, ਪੂਰਾ ਦਿਨ ਵਿਹੜਾ ਸਾਫ਼ ਰਹਿੰਦਾ ਸੀ। ਤੇ ਕੱਲ੍ਹ ਚੱਲੀ ਪਹਿਲਾਂ ਹਵਾ ਸੀਗੀ ਬਸ ਨੋਰਮਲ ਜੀ, ਤੇ ਬਾਅਦ ਵਿੱਚ ਇੱਕਦਮ ਤੇਜ਼ ਹੋ ਗਈ ਤੇ ਬਸ ਸਾਰਾ ਦਿਨ ਤੇਜ਼ ਹਵਾ ਚੱਲੀ ਗਈ, ਤੇ ਉਹਦੇ ਨਾਲ ਫਿਰ ਬਾਹਰੋਂ ਪੱਤੇ ਮਿੱਟੀ ਆ ਜਾਂਦੀ ਹੈ ਵਿਹੜੇ 'ਚ, ਤੇ ਫਿਰ ਉਹਦੇ ਕਰਕੇ ਵਿਹੜਾ ਸਾਰਾ ਅੱਜ ਬਹੁਤ ਗੰਦਾ ਹੋਇਆ ਪਿਆ ਸੀਗਾ। ਤੇ ਜਿਹੜੀ ਰੇਤਾ ਜਿਹੀ ਹੁੰਦੀ ਹੈ ਨਾ, ਤੇ ਮਿੱਟੀ ਵਿਹੜੇ ਦੇ ਵਿੱਚ ਨਾ ਨਿਕਲਦੀ ਨਹੀਂ ਹੈਗੀ, ਕਿਉਂਕਿ ਮਿੱਟੀ ਫੇਰੀ ਸੀ ਨਾ, ਤੇ ਮਿੱਟੀ ਦੀਆਂ ਵਿੱਚ ਜਿਹੜੀ ਦੂਜੀ ਕੱਕੀ ਰੇਤਾ ਜਿਹੀ ਆ ਜਾਂਦੀ ਹੈ ਬਾਹਰੋਂ, ਤੇ ਉਹ ਬਾਹਲੀ ਜ਼ਿਆਦਾ ਹੋ ਜਾਂਦੀ ਹੈ ਇਕੱਠੀ। ਤੇ ਲਓ ਜੀ, ਪਹਿਲਾਂ ਆਪਾਂ ਸਾਰਾ ਵਿਹੜਾ ਸੁੰਬਰ ਦਿੰਦੇ ਹਾਂ, ਤੇ ਉਸ ਤੋਂ ਬਾਅਦ ਫਿਰ ਆਪਾਂ ਰੋਟੀ ਬਣਾਵਾਂਗੇ ਅਰਸ਼ਨੂਰ ਦੀ। ਤੇ ਬਾਕੀ ਕੱਪੜੇ ਮੈਂ ਕੱਲ੍ਹ ਧੋ ਲਏ ਸੀਗੇ, ਤੇ ਅੱਜ ਮੈਂ ਕੱਪੜੇ ਸ਼ਾਇਦ ਨਾ ਧੋਵਾਂ, ਕਿਉਂਕਿ ਮੈਂ ਹੁਣ ਦੋ ਦਿਨਾਂ ਦੇ ਕੱਪੜੇ ਹੀ ਧੋਇਆ ਕਰਨੇ ਆ, ਕਿਉਂਕਿ ਹੁਣ ਹਰ ਰੋਜ਼ ਫਿਰ ਐਂ ਹੁੰਦਾ ਮਸ਼ੀਨ 'ਚ ਧੋਣੇ ਆ। ਅੱਗੇ ਤਾਂ ਐਂ ਹੁੰਦਾ ਸੀ ਹੱਥੀਂ ਧੋਣੇ ਹੁੰਦੇ ਸੀ, ਫਿਰ ਐਂ ਹੁੰਦਾ ਸੀਗਾ ਕਿ ਚਲੋ ਹੈ ਨਾ ਵੀ ਜਿੰਨੇ ਹੈਗੇ ਇੰਨੇ ਕੁ ਧੋ ਲਈਏ ਵੀ ਚਲੋ ਸੌਖੇ ਰਹੀਦਾ। ਪਰ ਹੁਣ ਐਂ ਹੁੰਦਾ ਵੀ ਚਲੋ ਜਦੋਂ ਮਸ਼ੀਨ ਹੀ ਲਾਉਣੀ ਆ ਤੇ ਫਿਰ ਦੋ ਦਿਨਾਂ ਦੇ ਹੀ ਕੱਪੜੇ ਧੋ ਲਿਆ ਕਰਾਂਗੇ, ਤੇ ਫਿਰ ਇੱਕ ਦਿਨ ਚੱਲ ਆਪਾਂ ਵੀ ਛੱਡ ਦਿਆ ਕਰਾਂਗੇ। ਤੇ ਹੁਣ ਮੈਂ ਕੱਲ੍ਹ ਧੋਤੇ ਸੀਗੇ ਕੱਪੜੇ, ਤੇ ਅੱਜ ਹੁਣ ਮੈਂ ਨਹੀਂ ਧੋਂਦੀ ਹੈਗੀ, ਤੇ ਕੱਲ੍ਹ ਨੂੰ ਧੋਊਂਗੀ। ਤੇ ਬਾਕੀ ਨੂਰ ਦੀ ਯੂਨੀਫਾਰਮ ਦਾ ਹੁੰਦਾ ਤੇ ਉਹਦੀਆਂ ਯੂਨੀਫਾਰਮ ਵੀ ਦੋ ਨੇ, ਸਰ ਜਾਂਦਾ ਚਲੋ ਵਧੀਆ। ਤੇ ਤਾਂ ਕਰਕੇ ਫਿਰ ਅੱਜ ਆਪਾਂ ਕੱਪੜੇ ਨਹੀਂ ਧੋਂਦੇ ਤੇ ਕੱਲ੍ਹ ਨੂੰ ਧੋ ਲਾਂਗੇ। ਤੇ ਦੇਖੋ ਕਿੰਨਾ ਕੂੜਾ ਜਿਹੜਾ ਇਕੱਠਾ ਹੋ ਰਿਹਾ। ਤੇ ਹਾਂਜੀ ਲਓ ਜੀ, ਆਪਾਂ ਵਿਹੜਾ ਸੁੰਬਰ ਕੇ ਕਰਤਾ ਸਾਫ਼, ਤੇ ਉਸ ਤੋਂ ਬਾਅਦ ਫਿਰ ਮੈਂ ਆ ਗਈ ਰਸੋਈ 'ਚ। ਤੇ ਹੁਣ ਮੈਂ ਅਰਸ਼ਨੂਰ ਵਾਸਤੇ ਬਣਾ ਰਹੀ ਹਾਂ ਰੋਟੀ। ਤੇ ਸਬਜ਼ੀ ਤਾਂ ਅੱਜ ਕੋਈ ਨਹੀਂ ਬਣਾਉਣੀ ਸੀਗੀ, ਕਿਉਂਕਿ ਕੱਲ੍ਹ ਆਪਾਂ ਬਣਾਇਆ ਸੀ ਸਾਗ, ਤੇ ਅੱਜ ਉਹੀ ਸਾਗ ਚੱਲੂਗਾ, ਸ਼ਾਮ ਨੂੰ ਬਣਾ ਲਾਂਗੇ ਕੋਈ ਸਬਜ਼ੀ। ਤੇ ਹੁਣ ਮੈਂ ਆਟਾ ਤਾਂ ਪਹਿਲਾਂ ਗੁੰਨ ਲਿਆ ਸੀਗਾ, ਪਰ ਮੈਂ ਵੀ ਘਿਓ ਲਾ ਕੇ ਬਾਅਦ ਵਿੱਚ ਰੋਟੀ ਬਣਾਉਣ ਲੱਗੀ ਥੋੜ੍ਹਾ ਜਿਹਾ ਘਿਓ ਲਾ ਕੇ ਤੇ ਮੁੱਕੀ ਦੇ ਲੈਂਦੀ ਹੁੰਦੀ ਇੱਕ, ਇਹਦੇ ਨਾਲ ਫਿਰ ਰੋਟੀ ਸੋਹਣੀ ਆਉਂਦੀ ਆ, ਆਟਾ ਸੋਫਟ ਜਿਹਾ ਹੋ ਜਾਂਦਾ। ਤੇ ਆਪਾਂ ਇੱਧਰ ਰੱਖਤਾ ਤਵਾ, ਇੱਧਰ ਸਾਗ ਗਰਮ ਹੋ ਰਿਹਾ, ਤੇ ਤਵੇ ਦੇ ਉੱਪਰ ਪਹਿਲਾਂ ਮੈਂ ਜੀਰਾ ਭੁੰਨੂਗੀ ਥੋੜ੍ਹਾ ਜਿਹਾ, ਤੇ ਦਹੀਂ 'ਚ ਪਾਉਣ ਵਾਸਤੇ ਕਾਲਾ ਨਮਕ ਪਾਤਾ ਸੀਗਾ, ਤੇ ਥੋੜ੍ਹਾ ਜਿਹਾ ਜੀਰਾ ਭੁੰਨ ਕੇ ਪਾਉਂਗੀ, ਬਿਲਕੁਲ ਥੋੜ੍ਹਾ ਜਿਹਾ ਜੀਰਾ ਜਿਹੜਾ ਤਵੇ ਦੇ ਉੱਪਰ ਹੀ ਭੁੰਨ ਕੇ ਤੇ ਹੱਥਾਂ ਦੇ ਨਾਲ ਇਹਨੂੰ ਮੈਸ਼ ਕਰਕੇ ਤੇ ਆਪਾਂ ਪਾ ਦਾਂਗੇ ਦਹੀਂ ਦੇ ਵਿੱਚ, ਤੇ ਇਹਦੇ ਨਾਲ ਦਹੀਂ ਸਵਾਦ ਲੱਗਦਾ।
ਅਰਸ਼ਨੂਰ ਕਹਿੰਦਾ ਕਿ ਮੈਂ ਦੁੱਧ ਜਾਂ ਚਾਹ ਨਹੀਂ ਪੀਊਂਗਾ, ਮੈਂ ਦਹੀਂ ਖਾ ਕੇ ਜਾਊਂਗਾ ਅੱਜ। ਮੈਂ ਕਿਹਾ ਚੱਲ ਦਹੀਂ ਖਾ ਲਾ। ਅਤੇ ਆਪਾਂ ਉਹਨੂੰ ਪਾ ਕੇ ਦਿੰਦੇ ਹਾਂ ਜੀ ਦਹੀਂ ਦੇ ਵਿੱਚ ਜੀਰਾ ਭੁੰਨ ਕੇ। ਅਤੇ ਫਿਰ ਉਸ ਤੋਂ ਬਾਅਦ ਆਪਾਂ ਰੋਟੀ ਬਣਾਉਣ ਲੱਗ ਜਾਂਗੇ ਨਾਲ ਦੀ ਨਾਲ ਹੀ। ਬਸ ਹੁਣ ਆਪਾਂ ਰੋਟੀ ਬਣਾ ਦਿੰਦੇ ਹਾਂ, ਕਿਉਂਕਿ ਉਹਨੂੰ ਵੀ ਇਸ ਤਰ੍ਹਾਂ ਹੁੰਦਾ ਅਰਸ਼ਨੂਰ ਨੂੰ ਵੀ ਵੀ ਮੈਂ ਖਾ ਕੇ ਚਲਾ ਜਾਵਾਂ। ਲੈ ਕੇ ਤਾਂ ਜਾਂਦਾ ਹੈਗਾ, ਮੈਂ ਪਾ ਤਾਂ ਦਿੰਦੀ ਉਹਨੂੰ ਇੱਕ ਪਰੌਂਠਾ, ਪਰ ਉਹ ਕਹਿ ਦਿੰਦਾ ਕਿ ਮੰਮਾ ਠੰਡੀ ਹੋ ਜਾਂਦੀ ਹੈ ਰੋਟੀ, ਫਿਰ ਓਨਾ ਟੇਸਟ ਨਹੀਂ ਆਉਂਦਾ ਓਨਾ ਵਧੀਆ। ਅਤੇ ਤਾਂ ਕਰਕੇ ਵੈਸੇ ਤਾਂ ਉਹ ਕਹਿ ਦਿੰਦਾ ਹੁੰਦਾ ਵੀ ਮੈਂ ਉੱਥੇ ਗਰਮ ਕਰ ਲੈਂਦਾ ਮਾਈਕਰੋਵੇਵ 'ਚ, ਅਤੇ ਪਰ ਫਿਰ ਵੀ ਉਹਨੂੰ ਐਂ ਹੁੰਦਾ ਕਿ ਮੈਂ ਖਾ ਕੇ ਜਾਵਾਂ। ਅਤੇ ਮੈਂ ਫਿਰ ਬਣਾ ਦਿੰਦੀ ਹੁੰਦੀ ਹਾਂ, ਉਹ ਖਾ ਲੈਂਦਾ ਹੁੰਦਾ। ਦੋ ਪਰੌਂਠੇ ਉਹਨੂੰ ਮੈਂ ਖਾਣ ਨੂੰ ਦੇ ਦਿੰਦੀ ਹਾਂ, ਇੱਕ ਪਰੌਂਠਾ ਮੈਂ ਪਰ ਫਿਰ ਵੀ ਪਾ ਹੀ ਦਿੰਦੀ ਹਾਂ ਨਾਲ ਕਿ ਚੱਲ ਕੋਈ ਨਾ ਲੈ ਜਾ, ਜੇ ਨਾ ਦਿਲ ਕੀਤਾ ਨਾ ਖਾਵੀਂ। ਅਤੇ ਹਾਂਜੀ, ਉਹਨੂੰ ਐਂ ਹੁੰਦਾ ਵੀ ਕਿ ਕੋਈ ਹੋਰ ਚੀਜ਼ ਬਣਾ ਦਿਓ ਮੈਨੂੰ ਟਿਫਨ ਦੇ ਵਿੱਚ ਲੈ ਕੇ ਜਾਣ ਵਾਸਤੇ, ਅਤੇ ਵੀ ਰੋਟੀ ਨਾ ਪਾਇਆ ਕਰੋ। ਅਤੇ ਪਰ ਮੈਂ ਪਾ ਦਿੰਦੀ ਹਾਂ ਰੋਟੀ। ਫਿਰ ਐਂ ਹੁੰਦਾ ਜੀ ਹੋਰ ਹਰ ਰੋਜ਼ ਕੀ ਕੀ ਬਣਾ ਕੇ ਦੇਵੇ, ਹੈ ਨਾ? ਵੀ ਚਲੋ ਕਿਤੇ ਕਿਤੇ ਤਾਂ ਬਣ ਜਾਂਦੀ ਆ, ਪਰ ਹਰ ਰੋਜ਼ ਫਿਰ ਇਹੀ ਟੈਨਸ਼ਨ ਰਹਿੰਦੀ ਹੈ ਵੀ ਕੀ ਬਣਾ ਕੇ ਦੇਈਏ ਹਰ ਰੋਜ਼। ਅਤੇ ਫਿਰ ਮੈਂ ਟਿਫਨ ਦੇ ਵਿੱਚ ਪਾਤਾ ਸੀ ਇੱਕ ਪਰੌਂਠਾ ਅਤੇ ਲੈ ਗਿਆ ਸੀਗਾ ਫਿਰ ਉਹ। ਅਤੇ ਇੱਥੇ ਨਾਲ ਨਾਲ ਬਸ ਗੱਲਾਂ ਬਾਤਾਂ ਚੱਲ ਰਹੀਆਂ ਸੀਗੀਆਂ, ਕਿਉਂਕਿ ਉਹ ਜਦੋਂ ਸਵੇਰ ਜਾਣ ਤੋਂ ਪਹਿਲਾਂ ਬਸ ਉਹਨੇ ਜਿਵੇਂ ਤਿਆਰ ਹੁੰਦਾ ਹੁੰਦਾ ਫਿਰ ਵਿੱਚ ਰਸੋਈ 'ਚ ਆ ਜਾਂਦਾ ਵੀ ਬਸ ਗੱਲਾਂ ਬਾਤਾਂ ਕਰਨ ਵਾਸਤੇ। ਅਤੇ ਹਾਂਜੀ, ਆਪਾਂ ਤੁਹਾਨੂੰ ਦੱਸ ਰਹੇ ਸੀਗੇ ਕਿ ਜਿਹੜੀ ਵੀ ਜਦੋਂ ਆਪਾਂ ਨਾ ਜ਼ਿਆਦਾ ਨਿਗਾਹ ਲਾਉਂਦੇ ਹਾਂ ਤਾਂ ਆਪਣਾ ਜਿਹੜਾ ਸਿਰ ਦਰਦ ਕਰਨ ਲੱਗ ਜਾਂਦਾ, ਅਤੇ ਉਹਦੇ ਨਾਲ ਜਿਹੜਾ ਸਿਰ ਦਰਦ ਕਰਦਾ ਜੀ, ਉਹਦੇ ਵਾਸਤੇ ਆਪਾਂ ਕੀ ਕੀ ਕਰਨਾ ਹੈ। ਤੁਸੀਂ ਜੈਫਲ ਲੈ ਲਿਓ ਜੀ, ਜੈਫਲ ਪਾਊਡਰ ਮਿਲ ਜੂਗਾ ਤੁਹਾਨੂੰ ਪੰਸਾਰੀ ਦੀ ਦੁਕਾਨ ਤੋਂ, ਹੈ ਨਾ? ਅਤੇ ਤੁਸੀਂ ਲੈ ਲਿਓ ਜੀ ਜੈਫਲ ਅਤੇ ਉਹਦਾ ਯਾਨੀ ਕਿ ਜੈਫਲ ਦਾ ਪਾਊਡਰ, ਅਤੇ ਉਹਨੂੰ ਤੁਸੀਂ ਰਾਤ ਨੂੰ ਸੌਣ ਵੇਲੇ ਅਤੇ ਦੁੱਧ ਦੇ ਵਿੱਚ ਪਾ ਕੇ, ਅੱਧਾ ਚਮਚ ਦੁੱਧ ਦੇ ਵਿੱਚ ਪਾ ਕੇ ਅਤੇ ਤੁਸੀਂ ਪੀਣਾ ਸ਼ੁਰੂ ਕਰ ਦਿਓ। ਤਾਂ ਹਾਂ, ਤੁਸੀਂ ਪੰਦਰਾਂ ਵੀਹ ਦਿਨ ਲਗਾਤਾਰ ਜਦੋਂ ਪੀਣ ਲੱਗ ਗਏ ਤਾਂ ਤੁਹਾਨੂੰ ਯਾਨੀ ਕਿ ਜਿਹੜਾ ਸਿਰ ਦਰਦ ਹੁੰਦਾ ਨਿਗਾਹ ਲਾਉਣ ਦੇ ਨਾਲ, ਅਤੇ ਉਹ ਤੁਹਾਨੂੰ ਸਿਰ ਦਰਦ ਜਿਹੜਾ ਹੋਣਾ ਉਹ ਬੰਦ ਹੋ ਜਾਊਗਾ। ਯਾਨੀ ਕਿ ਸਿਰ ਦਰਦ ਜਿਹੜਾ ਹੁੰਦਾ ਇੱਕ ਯਾਨੀ ਕਿ ਥਕੇਵਾਂ ਹੁੰਦਾ ਹੈ ਆਪਾਂ ਨੂੰ, ਜਿਵੇਂ ਥਕਾਵਟ ਜਿਹੀ ਹੋ ਜਾਂਦੀ ਹੈ ਸਰੀਰ ਨੂੰ ਅਤੇ ਸਿਰ ਦਰਦ ਕਰਦਾ ਆਪਣਾ ਜਿਵੇਂ ਨਿਗਾਹ ਲਾਉਣ ਦੇ ਨਾਲ, ਅਤੇ ਉਹ ਬਿਲਕੁਲ ਠੀਕ ਹੋ ਜਾਊਗਾ ਜੀ। ਅਤੇ ਇਸ ਦੇ ਨਾਲ ਹੀ ਆਪਾਂ ਤੁਹਾਨੂੰ ਦੱਸਾਂਗੇ ਥਾਇਰੋਇਡ ਤੋਂ। ਥਾਇਰੋਇਡ ਦੀ ਜਿਹੜੀ ਸਮੱਸਿਆ ਹੈ ਉਹ ਤੁਸੀਂ ਕੀ ਕਰਨਾ ਜੀ, ਹਰਾ ਧਨੀਆ। ਦੇਖੋ ਜੀ, ਹਰੇ ਧਨੀਏ ਨੂੰ ਆਪਾਂ ਨਾ ਹਰ ਇੱਕ ਥੋੜ੍ਹੀ ਤੋਂ ਥੋੜ੍ਹੀ ਜਗ੍ਹਾ ਦੇ ਵਿੱਚ ਵੀ ਉਗਾ ਸਕਦੇ ਹਾਂ।
ਚਾਹੇ ਤੁਸੀਂ ਗਮਲੇ ਦੇ ਵਿੱਚ ਵੀ ਸਿੱਟ ਦਿਓ ਹੈ ਨਾ ਹਰਾ ਧਨੀਆ, ਤਾਂ ਉਹਦੇ ਵਿੱਚ ਵੀ ਵਧੀਆ ਉੱਗ ਜੂਗਾ। ਅਤੇ ਹਰੇ ਧਨੀਏ ਨੂੰ ਤੁਸੀਂ ਕੀ ਕਰਨਾ ਜੀ, ਬਿਨਾਂ ਵਿੱਚ ਕੋਈ ਮਿਰਚ ਜਾਂ ਨਮਕ ਪਾਏ ਉਹਨੂੰ ਤੁਸੀਂ ਚਟਨੀ ਬਣਾ ਲਓ। ਜੇਕਰ ਤੁਹਾਨੂੰ ਲੱਗਦਾ ਕਿ ਤੁਸੀਂ ਇਸ ਤਰ੍ਹਾਂ ਨਹੀਂ ਮਿੱਠੀ ਚਟਨੀ ਖਾ ਲਓਗੇ ਹਰੇ ਧਨੀਏ ਦੀ, ਤਾਂ ਵਿੱਚ ਤੁਸੀਂ ਸ਼ੱਕਰ ਮਿਕਸ ਕਰ ਲਓ ਜੀ। ਹਰੇ ਧਨੀਏ ਦੇ ਵਿੱਚ ਸ਼ੱਕਰ ਪਾ ਕੇ ਤੁਸੀਂ ਉਹਦੀ ਚਟਨੀ ਬਣਾ ਕੇ ਹਰ ਰੋਜ਼ ਖਾਣੀ ਸ਼ੁਰੂ ਕਰ ਦਿਓ ਅਤੇ ਤੁਸੀਂ ਇੱਕ ਮਹੀਨਾ ਲਗਾਤਾਰ ਜਦੋਂ ਖਾਧੀ ਤਾਂ ਤੁਹਾਨੂੰ ਇਹਦਾ ਰਿਜ਼ਲਟ ਆਪਣੇ ਆਪ ਹੀ ਮਿਲ ਜੂਗਾ। ਅਤੇ ਬਹੁਤ ਹੀ ਸੌਖਾ ਤਰੀਕਾ ਹੈ ਜੀ, ਤੁਸੀਂ ਜ਼ਰੂਰ ਇਹ ਚਟਨੀ ਬਣਾ ਕੇ ਦੇਖਿਓ। ਅਤੇ ਸਿਰ ਦਰਦ ਤੋਂ ਤੁਸੀਂ ਜੈਫਲ ਦਾ ਜੈਫਲ ਦਾ ਜਿਹੜਾ ਪਾਊਡਰ ਹੁੰਦਾ ਦੁੱਧ ਦੇ ਵਿੱਚ ਪਾ ਕੇ ਅਤੇ ਜ਼ਰੂਰ ਟਰਾਈ ਕਰਿਓ, ਤੁਹਾਨੂੰ ਉਸ ਤੋਂ ਵੀ ਰਾਹਤ ਮਿਲੂਗੀ। ਅਤੇ ਚਲੋ ਜੀ, ਇਸ ਦੇ ਨਾਲ ਹੀ ਹੁਣ ਆਪਾਂ ਅੱਜ ਦੀ ਵੀਡੀਓ ਦਾ ਵੀ ਕਰਦੇ ਹਾਂ ਜੀ ਐਂਡ ਇੱਥੇ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਬਾਕੀ ਵੀਡੀਓ ਨੂੰ ਕਰਿਓ ਜੀ ਫੁੱਲ ਵਾਚ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ।